ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਸਵੰਤ ਸਿੰਘ ਖਾਲੜਾ ਇਨਸਾਨੀਅਤ ਦੇ ਅਲੰਬਰਦਾਰ ਨੇ ਔਰ ਖਾਲਸਾ ਪੰਥ ਦੇ ਨਾਇਕ ਨੇ, ਉਹ ਸਾਡੇ ਹੀਰੋ ਨੇ। ਔਰ ਅਸੀਂ ਰਿਣੀ ਹਾਂ California ਗਵਰਨਮੈਂਟ ਦੇ, ਅਮਰੀਕਾ ਸਰਕਾਰ ਦੇ, ਜਿਨ੍ਹਾਂ ਨੇ ਉਹ ਕੌਮੀ ਨਾਇਕ, ਉਹ ਸੱਚ ਦੇ ਪਹਿਰੇਦਾਰ, ਉਹ ਜ਼ੁਲਮ ਦੇ ਵਿਰੁੱਧ ਆਵਾਜ਼ ਉਠਾਉਣ ਵਾਲੇ ਸ਼ਾਂਤੀ ਦੇ ਮਸੀਹੇ ਨੂੰ ਯਾਦ ਕਰਦਿਆਂ ਸਾਡੀ ਵਿਰਾਸਤ ਨੂੰ ਸਾਂਭਣ ਦਾ ਯਤਨ ਕੀਤਾ ਔਰ ਅਸੀਂ ਸਦਾ ਰਿਣੀ ਰਹਾਂਗੇ। ਉੱਥੇ ਨਾਲ ਹੀ ਅਸੀਂ ਇਹ ਪੀੜਾ ਵੀ ਮਹਿਸੂਸ ਕਰਾਂਗੇ ਕਿ ਜਿਸ ਕਦਰ, ਜਿਸ ਮਾਣ ਸਨਮਾਨ ਦੇ ਨਾਲ ਸਾਡੀ ਜਨਮ ਭੂਮੀ ਦੇ ਉੱਤੇ ਉਹਨਾਂ ਦਾ ਨਾਂ ਹੋਣਾ ਚਾਹੀਦਾ ਸੀ, ਉਸ ਤਰ੍ਹਾਂ ਨਹੀਂ ਹੋ ਸਕਿਆ। ਉਹਨਾਂ ਵਿੱਚ ਕੌਣ-ਕੌਣ ਦੋਸ਼ੀ ਨੇ, ਉਹ ਇੱਕ ਅਲੱਗ ਵਿਸ਼ਾ ਹੈ। ਪਰ ਅੱਜ ਅਸੀਂ ਇੱਥੋਂ ਦੀ ਸਰਕਾਰ ਦੇ, ਇੱਥੋਂ ਦੇ ਸਿੱਖਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਸ ਅਮਰ ਸ਼ਹੀਦ ਯੋਧੇ ਦੀ ਯਾਦਗਾਰ ਨੂੰ ਸਦੀਵ ਸਾਡੇ ਦਿਲਾਂ 'ਚ ਵਸਾਉਣ ਵਾਸਤੇ ਸਕੂਲ ਨੂੰ ਖੋਲ੍ਹਣ ਦਾ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।